ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਅੱਜ ਦੇ ਸਮੇਂ ਦੇ ਵਿੱਚ ਖੂਨ ਦੇ ਰਿਸ਼ਤੇ ਤਾਰ-ਤਾਰ ਹੁੰਦੇ ਹੋਏ ਸਾਫ਼ ਵਿਖਾਈ ਦਿੰਦੇ ਨੇ। ਮਾਮੂਲੀ ਜਿਹੀ ਗੱਲ ਨੂੰ ਲੈ ਕੇ ਭਰਾ ਹੀ ਭਰਾ ਦਾ ਕਤਲ ਕਰ ਦਿੰਦਾ ਹੈ। ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਭਰਾ ਨੇ ਆਪਣੇ ਹੀ ਸਕੇ ਭਰਾ ਦਾ ਕਤਲ ਕਰ ਦਿੱਤਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ। ਆਖਰ ਦੇ ਵਿੱਚ ਉਸਦੇ ਭਰਾ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਪਹਿਲਾਂ ਘਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਡੇ ਨਾਲ, ਜਿੱਥੇ ਦੇਖ ਸਕਦੇ ਹੋ ਕਿ ਇਸ ਘਰੇਲੂ ਕਲੇਸ਼ ਦੇ ਚੱਲਦੇ ਭਰਾ ਨੇ ਆਪਣੇ ਭਰਾ ਨੂੰ ਮਾਰ ਦਿੱਤਾ ਸੀ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਮਾਤਮ ਦਾ ਮਾਹੌਲ ਪਸਰਿਆ ਪਿਆ ਹੈ। ਮਾਂ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਪਿੰਡ ਵਾਸੀਆਂ ਵੱਲੋਂ ਸਹਿਯੋਗ ਜ਼ਰੂਰ ਦਿੱਤਾ ਜਾ ਰਿਹਾ ਇਸ ਦੁੱਖ ਦੀ ਘੜੀ ਦੇ ਵਿੱਚ, ਪਰ ਮਾਂ ਰੋਂਦੀ ਕੁਰਲਾਉਂਦੀ ਹੋਈ ਨਜ਼ਰ ਆ ਰਹੀ ਹੈ। ਗੱਲ ਕੋਈ ਬਹੁਤੀ ਨਹੀਂ ਸੀ। ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਰਾਤ ਦੇ ਵੇਲੇ ਜਦੋਂ ਕੁਲਦੀਪ ਸਿੰਘ ਨਹਾਉਣ ਲਈ ਜਾਂਦਾ ਹੈ, ਗਰਮ ਪਾਣੀ ਕਰਦਾ ਹੈ, ਤਾਂ ਉਸਦੇ ਭਰਾ ਵੱਲੋਂ ਇੱਜ਼ਤ ਕੀਤੀ ਜਾਂਦੀ ਹੈ ਕਿ ਉਸ ਨੂੰ ਪਹਿਲਾਂ ਨਹਾਉਣ ਦਿੱਤਾ ਜਾਵੇ। ਇਹ ਖਿੱਚੋਤਾਣ ਦੋਵਾਂ ਦੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਭਰਾ ਵੱਲੋਂ ਆਪਣੇ ਹੀ ਭਰਾ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਕੁਲਦੀਪ ਉਸ ਤੋਂ ਬਾਅਦ ਵਿੱਚ ਘਰ ਤੋਂ ਬਾਹਰ ਕੁਝ ਦੂਰੀ ਉੱਤੇ ਭੱਜ ਕੇ ਚਲਾ ਜਾਂਦਾ ਹੈ, ਪਰ ਜਦੋਂ ਉਸ ਨੂੰ ਲੱਗਦਾ ਹੈ ਕਿ ਹੁਣ ਉਸ ਦਾ ਸਰੀਰ ਬੇਬਸ ਹੋ ਚੁੱਕਿਆ ਹੈ, ਉਸ ਤੋਂ ਬਾਅਦ ਉਹ ਸੜਕ ਉੱਤੇ ਗਿਰ ਜਾਂਦਾ ਹੈ। ਹਾਲਾਂਕਿ ਉੱਠਣ ਦਾ ਪ੍ਰਯਾਸ ਜ਼ਰੂਰ ਕਰਦਾ ਹੈ, ਕਿਉਂਕਿ ਸੀਸੀਟੀਵੀ ਵੀਡੀਓ ਵੀ ਇਸ ਦੇ ਸਾਹਮਣੇ ਆਈ ਹੈ, ਪਰ ਉਹ ਨਹੀਂ ਉੱਠ ਪਾਉਂਦਾ। ਤਾਂ ਆਲੇ ਦੁਆਲੇ ਦਾ ਇੱਕ ਸ਼ਖਸ ਆਉਂਦਾ ਉਸਦੇ ਕੋਲ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਚੁੱਕਣ ਦੀ ਕੋਸ਼ਿਸ਼ ਕਰਦਾ ਹੈ ਤੇ ਜਦੋਂ ਉਸ ਤੋਂ ਨਹੀਂ ਚੁੱਕਿਆ ਜਾਂਦਾ ਤਾਂ ਆਲੇ ਦੁਆਲੇ ਲੋਕਾਂ ਨੂੰ ਬੁਲਾਉਂਦਾ ਹੈ। ਹਸਪਤਾਲ ਉਸ ਨੂੰ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਵੱਲੋਂ ਉਸ ਦੀ ਹਾਲਤ ਨੂੰ ਵੇਖਦਿਆਂ ਹੋਇਆ ਰੈਫਰ ਕਰ ਦਿੱਤਾ ਜਾਂਦਾ ਹੈ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ। ਤੇ ਘਰ ਦੇ ਵਿੱਚ ਉਸ ਤੋਂ ਬਾਅਦ ਇਹ ਮਾਤਮ ਜਿਹੜਾ ਹੈ ਪਸਰ ਜਾਂਦਾ ਹੈ। ਤੇ ਪੂਰਾ ਮਾਮਲਾ ਜਿਹੜਾ ਹੈ ਜੈਤੋ ਦੇ ਟਿੱਬਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਭਰਾ ਆਪਣੇ ਹੀ ਭਰਾ ਦਾ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਵੈਰੀ ਬਣ ਜਾਂਦਾ ਹੈ ਅਤੇ ਆਪਣੇ ਹੀ ਭਰਾ ਦੀ ਮੌਤ ਕਰ ਦਿੰਦਾ ਹੈ, ਯਾਨੀ ਕਿ ਆਪਣੇ ਹੀ ਭਰਾ ਦਾ ਕਤਲ ਕਰ ਦਿੰਦਾ ਹੈ, ਜਿਸ ਤੋਂ ਬਾਅਦ ਆਪਣੇ ਹੀ ਘਰ ਦੇ ਵਿੱਚ ਜਿਹੜਾ ਹੈਗਾ ਮਾਤਮ ਦਾ ਮਾਹੌਲ ਪਸਰ ਜਾਂਦਾ ਹੈ। ਤਾਂ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਕੁਲਦੀਪ ਡੀਜੇ ਦਾ ਕੰਮ ਕਰਦਾ ਸੀ ਤੇ ਉਸੇ ਦੇ ਲਈ ਤਿਆਰ ਹੋ ਰਿਹਾ ਸੀ ਕਿਸੇ ਕੰਮ ਜਾਣ ਲਈ, ਤੇ ਉਸੇ ਦੌਰਾਨ ਇਹ ਨਹਾਉਣ ਨੂੰ ਲੈ ਕੇ, ਗਰਮ ਪਾਣੀ ਨੂੰ ਲੈ ਕੇ ਜਿਹੜਾ ਹੈ ਦੋਵਾਂ ਦੇ ਵਿਚਕਾਰ ਖਿੱਚੋਤਾਣ ਹੋ ਜਾਂਦੀ ਹੈ ਤੇ ਗੁੱਸੇ ਦੇ ਵਿੱਚ ਆਏ ਭਰਾ ਵੱਲੋਂ ਤੇਜ਼ ਹਥਿਆਰ ਚੁੱਕਿਆ ਜਾਂਦਾ ਹੈ ਤੇ ਉਸ ਤੇ ਮਾਰ ਦਿੱਤਾ ਜਾਂਦਾ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਜਾਣਕਾਰੀ ਕੀ ਸਾਂਝੀ ਕੀਤੀ ਗਈ ਹੈ, ਉਹ ਸੁਣ ਲੈਂਦੇ ਹਾਂ।
ਹਾਂ ਬਾਈ ਜੀ, ਕੀ ਨਾਂ ਆਪਣਾ?
ਬਲਵੰਤ ਸਿੰਘ ਜੀ।
ਆ ਜਿਹੜੀ ਰਾਤ ਘਟਨਾ ਹੋਈ ਹੈ, ਕੀ ਗੱਲਬਾਤ ਸੀ? ਤੁਸੀਂ ਨਾਲ ਦੱਸੇ ਸੀ।
ਇਹ ਜੀ ਘਟਨਾ ਜਿਹੜੀ ਹੋਈ ਆ, ਇਹ 8:30 ਵਜੇ, 9 ਵਜੇ ਮੈਂ ਇੱਧਰ ਨੂੰ ਆਇਆ ਤੇ ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀਗੀ।
ਜੀ। ਜੀ। ਜੀ।
ਜੀਤ ਰਾਮ ਘਰੇ ਹੈ ਨਹੀਂ ਸੀਗਾ।
ਜੀ।
ਤੇ 9:30 ਵਜੇ ਜਦੋਂ ਮੈਂ ਇੱਧਰ ਨੂੰ ਗਿਆ, ਮੈਂ ਰੋਟੀ ਖਾ ਕੇ ਪੈ ਗਿਆ ਤੇ 10 ਕੁ ਮਿੰਟਾਂ ਬਾਅਦ ਰੌਲਾ ਗੋਲਾ ਜਿਹਾ ਪਿਆ।
ਜੀ।
ਰੌਲੇ ਨਾਲ ਇਸ ਤਰ੍ਹਾਂ ਇਹਨਾਂ ਦੀ ਲੜਾਈ ਪਾਣੀ ਪੂਣੀ ਪਿੱਛੇ, ਤੱਤੇ ਪਿੱਛੇ ਹੋਈ।
ਜੀ।
ਤੇ ਇਹਨਾਂ ਨੇ ਕੁਛ ਉਹਨਾਂ ਸਿਰ 'ਚ ਮਾਰਿਆ, ਕੁਛ ਉਹਦੇ ਉਹ 100 ਕੁ ਕਰਮ ਤੇ ਭੱਜ ਕੇ ਗਹਿਰਾਂ ਨੂੰ ਗਿਆ, ਉੱਥੇ ਗਿਆ ਡਿੱਗ ਪਿਆ।
ਜੀ।
ਫਿਰ ਮੈਂ ਲੋਕਾਂ ਦੂਜਿਆਂ ਨੂੰ ਆਵਾਜ਼ ਵੂਜ ਮਾਰ ਕੇ ਇਕੱਠੇ ਕਰਕੇ ਬੁਲਾਇਆ, ਵੇਖੋ ਮੈਂ ਮੁੰਡੇ ਨੂੰ ਕੀ ਹੋਇਆ, ਕੀ ਨਹੀਂ ਹੋਇਆ। ਜਦੋਂ ਆਵਾਜ਼ਾਂ ਵੂਜਾਂ ਮਾਰੀਆਂ, ਇਕੱਠੇ ਮੁੰਡੇ ਹੋਏ ਤੇ ਅਸੀਂ ਉਹਨੂੰ ਵੇਖਿਆ, ਉਹ ਭੁੜਕੀ ਜਾਂਦਾ ਸੀਗਾ।
ਜੀ।
ਜਦੋਂ ਉਹ ਭੁੜਕੀ ਜਾਂਦਾ ਸੀਗਾ ਤੇ ਮੈਂ ਐਂਬੂਲੈਂਸ ਵਾਲਿਆਂ ਨੂੰ ਫੋਨ ਫਾਨ ਲਾਏ, ਉਹਨਾਂ ਨੇ ਕਿਹਾ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ, ਭਗਤ ਤੋਂ ਬੋਲਦੇ ਆ, ਸਾਡੇ ਤੋਂ ਆਇਆ ਨਹੀਂ ਜਾ ਰਿਹਾ।
ਜੀ।
ਇੱਕ ਮੁੰਡਾ ਗੁਰਮੀਤ ਸੀ ਐਂਬੂਲੈਂਸ ਵਾਲਾ, ਉਹ ਆਂਹਦਾ ਮੈਂ ਵਿਆਹ 'ਚ ਰੁੱਝਿਆ ਹੋਇਆ ਸੀ, ਗੱਡੀ ਖੜ੍ਹੀ ਆ ਘਰੇ, ਮੈਥੋਂ ਆਇਆ ਨਹੀਂ ਗਿਆ। ਪਹਿਲਾਂ ਮੈਥੋਂ ਫੋਨ ਮੈਂ ਤਾਂ ਨਹੀਂ ਚੱਕਿਆ, ਇਕੱਠ 'ਚ ਪਤਾ ਨਹੀਂ ਲੱਗਿਆ ਗਾ।
ਜੀ।
ਇਸੇ ਕਾਰਨ ਉਹ ਆਂਹਦਾ ਮੈਂ ਨਹੀਂ ਆਇਆ ਗਾ। ਤੇ ਉਹਨੇ ਬਾਅਦ 'ਚ ਸਾਨੂੰ ਦੋ ਕਾਲਾਂ ਵੀ ਲਾਈਆਂ, ਮੈਂ ਫੋਨ ਤਾਂ ਨਹੀਂ ਚੱਕਿਆ ਗਾ, ਵਿਆਹ 'ਚ ਮੈਨੂੰ ਪਤਾ ਨਹੀਂ ਲੱਗਿਆ ਗਾ ਤੇ ਮੈਂ ਵਿਆਹ 'ਚ ਇਸੇ ਕਰਕੇ ਮੈਂ ਆ ਨਹੀਂ ਸਕਿਆ।
ਠੀਕ ਹੈ
ਉਹਦੇ ਮੁੜ ਕੇ ਅਸੀਂ ਰੇਹੜੇ ਜੇ ਤੇ ਸਕੂਟਰ ਵਾਲੇ ਰੇਹੜਾ ਜੁੜਿਆ ਹੋਇਆ ਸੀ ਜਿਹੜਾ, ਅਸੀਂ ਉਹਨੂੰ ਰੇਹੜੇ ਤੇ ਪਾ ਕੇ ਹਸਪੀਟਲ ਸਰਕਾਰੀ ਲੈ ਕੇ ਗਏ।
ਜੀ। ਹਾਂ, ਕਿਤੇ ਜੈਤੋ ਜੀ?
ਜੈਤੋ ਲੈ ਕੇ ਗਏ ਜੀ।
ਠੀਕ ਹੈ ਜੀ।
ਜੈਤੋ ਵਾਲਿਆਂ ਨੇ ਉਹਨਾਂ ਨੇ ਦੋ ਟੀਕੇ ਲਾਏ ਜੀ, ਉਹਨਾਂ ਨੇ ਸਾਨੂੰ ਪਰਚੀ ਕੱਟ ਕੇ ਰੈਫਰ ਕਰਤਾ ਫਰੀਦਕੋਟ ਦਾ।
ਜੀ।
ਫਿਰ ਅਸੀਂ ਜੀ ਜਦੋਂ ਕੋਟਕਪੂਰੇ ਪਹੁੰਚੇ, ਅਸੀਂ ਆਖਿਆ ਵੇਖੀਏ ਵੀ ਕੁਛ ਹੈਗਾ ਵੀ ਕਿ ਨਹੀਂ, ਉੱਥੇ ਸਾਡੀ ਭਕਾਈ ਨਾ ਹੋਵੇ।
ਜੀ।
ਉੱਥੇ ਜਦੋਂ ਸਰਕਾਰੀ ਲੈ ਗਏ, ਉਹਨਾਂ ਨੇ ਚੈੱਕ ਬੁੱਕ ਕੀਤਾ ਆਪਦਾ, ਉਹਨਾਂ ਨੇ ਆਖਿਆ ਜੀ ਇਹ ਪੂਰਾ ਹੋ ਗਿਆ ਜੀ ਤੁਹਾਡਾ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਕਰਕੇ ਤੁਸੀਂ 10 ਮਿੰਟ ਬੈਠੋ ਤੇ ਫਿਰ ਅਸੀਂ ਦੱਸਾਂਗੇ ਤੁਹਾਨੂੰ।
ਠੀਕ ਹੈ ਸਰ। ਕੀ ਗੱਲਬਾਤ ਹੋਈ ਹੈ ਰਾਤ ਜੀ?
ਮੈਨੂੰ ਕੋਈ ਪਤਾ ਨਹੀਂ ਵੀਰ, ਮੈਂ ਤਾਂ ਹੈ ਹੀ ਨਹੀਂ ਸੀਗਾ। ਮੈਂ ਤਾਂ ਉਹਨੂੰ 8:30 ਵਜੇ ਫੋਨ ਲਾਇਆ, ਮੈਂ ਗਗਨੇ ਤੂੰ ਕੰਮ 'ਤੇ ਜਾ ਵੜਾ।
ਠੀਕ ਹੈ ਜੀ। ਜੀ।
ਠੀਕ ਹੈ ਜੀ। ਇਹ ਆਂਹਦਾ ਵੀ ਮੈਂ ਨਹਾ ਕੇ ਜਾਂਦਾ, ਤੇ ਉੱਥੇ ਮੈਂ ਗਿਆ ਸੀ ਦਬੜੀ ਖਾਣੇ।
ਜੀ।
ਤੇ ਇਹ ਦੂਜਾ ਮੈਂ ਦਬੜੀ ਖਾਣੇ ਜਾ ਵੜਿਆ ਤੇ ਇਹਨੂੰ ਮੈਂ ਫੋਨ ਲਾਇਆ 8:30 ਵਜੇ ਦਾ, ਮੈਂ ਨਹਾ ਕੇ ਜਾਂਦਾ ਕੰਮ 'ਤੇ।
ਜੀ।
ਮੈਂ ਕਿਹਾ ਤੂੰ ਇੱਥੋਂ ਵਾਲਾ ਸਮਾਨ ਛੱਡ ਦਿਓ, ਚੱਲ ਮੈਂ ਹੈਪੀ ਨੂੰ ਮੈਂ ਬਾਹਰ ਲਿਆਉਂਗਾ।
ਜੀ।
ਇਹ
ਹਾਂ, ਜਿਹੜਾ ਮ੍ਰਿਤਕ ਮੁੰਡਾ ਜੀ, ਉਹ ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਲੜਕਾ ਸੀ ਛੋਟਾ।
ਆ ਕਿੰਨੀ ਕੁ ਉਮਰ ਸੀ ਉਹਦੀ?
ਇਹਦੀ ਹੋਊਗੀ 23-24 ਸਾਲ।
ਕੰਮ ਕੀ ਕਰਦਾ ਸੀ ਜੀ?
ਆਹ ਡੀਜਾ ਡੂਜਾਂ ਦਾ ਬਸ ਨਾਲ ਲੜੀਆਂ ਪਵਾਉਂਦਾ ਸੀ, ਨਾਲ ਦਿਹਾੜੀ ਲੈਂਦੇ, ਨਾਲ ਗੱਡੀ ਲੈ ਜਾਂਦਾ ਸੀ ਆਪਣੀ ਹੱਥ ਹੀ, ਜਾਂ ਰੇਹੜਾ ਮੋਟਰਸਾਈਕਲ ਵਾਲਾ ਨਾਲ ਉਹਦੇ ਪੈਸੇ ਲੈ ਲੈਂਦੇ, ਨਾਲ ਲੇਬਰ ਕਰਦਾ ਸੀ।
ਠੀਕ ਹੈ। ਅੱਛਾ, ਕੋਈ ਗੱਲ ਦਾ ਨਹੀਂ ਪਤਾ ਲੱਗਿਆ ਵੀ ਅਸਲ ਕਾਰਨ ਕੀ ਸੀਗਾ ਜੀ?
ਨਹੀਂ ਜੀ, ਮੈਨੂੰ ਕੋਈ ਪਤਾ ਨਹੀਂ, ਮੈਂ ਉਸ ਟਾਈਮ ਹੈ ਹੀ ਨਹੀਂ ਸੀਗਾ। ਮੈਂ ਤਾਂ ਉਦੋਂ ਆਇਆ ਜਦੋਂ ਇਹ ਸਮਝ ਲਓ ਹਸਪਤਾਲ ਲੈ ਕੇ ਤੇ ਉਸ ਗੱਡੀ 'ਚ ਹੀ ਫਿਰ ਮੈਂ ਇਹ ਯਾਰ ਵੀ ਦਬਾ ਦਬ ਆ ਜਾ, ਫਿਰ ਉਸੇ ਗੱਡੀ 'ਚ ਲੈ ਕੇ ਅਸੀਂ ਕੋਟਕਪੂਰੇ ਗਏ ਜੀ।
ਜੀ। ਹਾਂ, ਕੀ ਨਾਂ ਤੁਹਾਡਾ ਕੀ ਹੈ ਜੀ?
ਜੀਤ ਸਿੰਘ।
ਠੀਕ ਹੈ ਜੀ। ਹਾਂ ਸਰ, ਰਾਤ ਇੱਕ ਮਰਡਰ ਹੋਇਆ ਹੈਗਾ। ਹਾਂ, ਕੀ ਗੱਲਬਾਤ ਆ, ਕੀ ਮਾਮਲਾ ਸਾਰਾ ਤੇ ਕੀ ਕਾਰਵਾਈ ਚੱਲ ਰਹੀ ਹੈ?
ਇਹ ਇਨਫੋਰਮੇਸ਼ਨ ਮਿਲੀ ਸੀ ਜੀ ਵੀ ਕੁਲਦੀਪ ਸਿੰਘ ਗਗਨ ਨਾਂ ਦੇ ਲੜਕੇ ਦੀ ਮਰਡਰ ਹੋਇਆ ਔਰ ਉਹਦੇ ਭਰਾ ਨੇ, ਸਕੇ ਭਰਾ ਨੇ ਕਹਿੰਦੇ ਵੀ ਗੁਰਮੀਤ ਸਿੰਘ ਗੀਤਾ ਉਹਨੇ ਕੀਤਾ।
ਜੀ। ਜੀ।
ਕੋਈ ਇਹਨਾਂ ਦਾ ਘਰੇਲੂ ਹੀ ਵਿਵਾਦ ਸੀ ਕੋਈ, ਇਹਦੇ ਬਾਰੇ ਅਜੇ ਸਪਸ਼ਟ ਨਹੀਂ ਹੋ ਸਕਿਆ ਵੀ ਕਾਰਨ ਕੀ ਸੀ।
ਜੀ।
ਸਾਡੀ ਤਫਤੀਸ਼ ਜਾਰੀ ਹੈ ਔਰ ਜੋ ਵੀ ਇਹਦੇ ਵਿੱਚ ਅੱਗੇ ਸਾਡੀ ਜੋ ਤਫਤੀਸ਼ ਵਿੱਚ ਸਾਹਮਣੇ ਆਊਗਾ, ਉਹਦੇ ਬਾਰੇ ਤੁਹਾਨੂੰ ਦੱਸ ਦਿਆਂਗੇ, ਬਾਅਦ ਵਿੱਚ ਦੱਸ ਦਿਆਂਗੇ।
ਜੀ।
ਅਜੇ ਇਹਦੇ ਬਾਰੇ ਨਾ ਕੋਈ ਬਹੁਤਾ ਜਾਣਕਾਰੀ ਨਹੀਂ ਹੈ ਤੇ ਜਦੋਂ ਵੀ ਜੋ ਵੀ ਜਿੰਨੀ ਕੁ ਜਾਣਕਾਰੀ ਮਿਲੂਗੀ, ਉਹ ਤੁਹਾਨੂੰ ਪ੍ਰੈਸ ਨੂੰ ਜ਼ਰੂਰ ਦੇਵਾਂਗੇ।
ਜੀ। ਜਿਹੜਾ ਵਿਅਕਤੀ ਨੇ ਕਤਲ ਕੀਤਾ, ਕੀ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਜਾਂ ਬਾਹਰ ਹੈ ਫਿਲਹਾਲ?
ਨਹੀਂ ਜੀ, ਨਹੀਂ, ਅਜੇ ਨਹੀਂ।
ਜੀ। ਠੀਕ ਹੈ ਸਰ, thank you sir.